ਸਾਡਾ ਨਾਮ ਬਲਵਿੰਦਰ ਕੌਰ ਸੋਈ। करेंगे योग, रहेंगे ਨਿਰੋਗ। ਜਿਸ ਤਰ੍ਹਾਂ ਇਨਸਾਨ ਕਹਿੰਦਾ ਵੀ ਭੋਜਨ ਤੋਂ ਬਿਨਾ ਇਨਸਾਨ ਨਹੀਂ ਆ, ਨਾਮ ਸਿਮਰਨ ਤੋਂ ਬਗੈਰ ਜ਼ਿੰਦਗੀ ਨਹੀਂ ਹੈ, ਇਸੇ ਤਰ੍ਹਾਂ ਯੋਗ ਤੋਂ ਬਗੈਰ ਬਾਡੀ ਵੀ ਨਹੀਂ ਕੁਛ। ਯੋਗ ਨੂੰ ਬਿਲਕੁਲ ਆਪਾਂ ਨੂੰ ਮਿਸ ਨਹੀਂ ਕਰਨਾ ਚਾਹੀਦਾ। ਜੋ ਵੀ ਆਪਣੇ ਭਗਵੰਤ ਮਾਨ ਜੀ ਨੇ ਇਹ ਮਤਲਬ ਵੀ ਰੂਲ ਤੋੜਿਆ, ਇਸ ਦੇ ਵਾਸਤੇ ਸਾਨੂੰ ਬਹੁਤ ਖੁਸ਼ੀ ਆ। ਇੱਕ ਤਾਂ ਮਤਲਬ ਵੀ ਜੋ ਲੇਡੀਜ਼ ਆ, ਉਹਨਾਂ ਨੂੰ ਘਰੇ ਟਾਈਮ ਨਹੀਂ ਨਿਕਲਦਾ ਉਹਨਾਂ ਤੋਂ ਟਾਈਮ, ਤੇ ਪਰਿਵਾਰ ਦੇ ਵਿੱਚ ਹੀ ਵਿਅਸਤ ਰਹਿੰਦੀਆਂ ਨੇ, ਤੋ ਇੱਕ ਇੱਥੇ ਆ ਕੇ ਆਪਸ ਵਿੱਚ ਖੁਸ਼ੀ ਮਿਲਦੀ ਆ, ਫਰੈਂਡ ਦੇ ਤੌਰ ਤੇ ਮਤਲਬ ਵੀ ਸਰਕਲ ਬਣਦਾ ਆ। ਤਾਂ ਇਹੀ ਕਵਾਂਗੇ ਵੀ ਉਹਨਾਂ ਦਾ, ਭਗਵੰਤ ਮਾਨ ਜੀ ਦਾ ਵੀ, ਸਰਕਾਰ ਦਾ ਬਹੁਤ ਧੰਨਵਾਦ। ਇਸੇ ਤਰ੍ਹਾਂ ਹੀ ਵੱਧ ਤੋਂ ਵੱਧ ਮਤਲਬ ਵੀ ਇਹ ਯੋਗ ਕਲਾਸ ਕਰਨੀ ਚਾਹੀਦੀ ਆ। ਬਹੁਤ ਪ੍ਰੋਬਲਮ ਸੀ, ਬੈਕ ਪੇਨ ਸੀ, ਪਰ ਇਹਨਾਂ ਦੀ ਮੈਂ ਜਿੰਨੀ ਤਾਰੀਫ ਕਰ ਲਾਂ ਸਰ ਦੀ, ਜੋ ਇਹ ਹੁਣ ਸਾਨੂੰ ਯੋਗਾ ਦੀ ਕਲਾਸ ਲਗਾ ਰਹੇ ਆ, ਓਨੀ ਕਮ। ਯੋਗਾ ਕਰਨ ਵਾਲੇ ਮੈਂਬਰਾਂ ਨੂੰ ਜੋ ਵੀ ਕਿਸੇ ਬਾਡੀ ਦੇ ਵਿੱਚ ਪ੍ਰੋਬਲਮ ਆ, ਸਰਵਾਈਕਲ ਆ ਜਾਂ ਬੈਕ ਪੇਨ ਆ, ਉਸ ਤਰ੍ਹਾਂ ਹੀ ਇਹ ਮਤਲਬ ਵੀ ਉਹਨਾਂ ਨੂੰ ਦੱਸਦੇ ਆ ਵੀ ਤੁਹਾਡੇ ਲਈ ਆਹ ਬੈਸਟ ਵਾ ਜਾਂ ਨਹੀਂ ਬੈਸਟ, ਤੇ ਸਾਨੂੰ ਇਹ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ। ਭਗਵੰਤ ਮਾਨ ਜੀ ਨੇ ਜਿਹੜਾ ਉਪਰਾਲਾ ਕੀਤਾ ਆ, ਅਸੀਂ ਉਹਨਾਂ ਦੇ ਬਾਰੇ ਬਹੁਤ ਖੁਸ਼ ਹਾਂ। ਇਸ ਤਰ੍ਹਾਂ ਦਾ ਉਪਰਾਲਾ ਕਰਦੇ ਹੀ ਰਹਿਣਾ ਚਾਹੀਦਾ ਆ ਤੇ ਆਪਾਂ ਨੂੰ ਅਮਲ ਕਰਨਾ ਚਾਹੀਦਾ ਉਹਨਾਂ ਤੇ।